ਹਾਈਕੋਰਟ ਵੱਲੋਂ ਸ਼ੰਭੂ ਬਾਰਡਰ ਵਾਲਾ ਰਾਹ ਖੋਲ੍ਹੇ ਜਾਣ ਦੇ ਹੁਕਮ ਤੋਂ ਬਾਅਦ ਸਰਵਣ ਸਿੰਘ ਪੰਧੇਰ ਦਾ ਆਇਆ ਵੱਡਾ ਬਿਆਨ, ਦੇਖੋ ਕੀ ਕਿਹਾ।
ਮੈਂ ਸਰਵਣ ਸਿੰਘ ਪੰਧੇਰ, kisan ਮਜ਼ਦੂਰ ਸੰਘਰਸ਼ ਕਮੇਟੀ ਤੋਂ। ਜਿਹੜਾ ਮਾਨਯੋਗ highcourt ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ। ਦੇਖੋ, ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ highcourt ਨੇ, ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾਂ ਕੋਲੋਂ, ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ। ਜਿਹੜੀ ਸਾਡੀ ਮੁੱਢਲੀ ਪ੍ਰਤੀਕਿਰਿਆ ਵਾ, ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ highcourt ਨੇ ਕਿਹਾ ਵਾ ਵੀ ਇਹ ਬੈਰੀਕੇਡ ਖੋਲ੍ਹੇ ਜਾਣ। ਠੀਕ ਆ। ਦੇਖੋ, ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ, ਬੈਰੀਕੇਡਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ highcourt ਨੇ ਮੋਹਰ ਲਾਈ ਹੈਗੀ ਆ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ ਹੈ ਵੀ ਇੱਥੇ ਕੀ ਕਰਨਾ ਹੈਗਾ। ਇੱਕ ਹਫ਼ਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ, ਅਸੀਂ ਪਹਿਲੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ। ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਡਿੰਗ ਹਟਾਉਣ ਦਾ, ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ, ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਣ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ। ਤੋ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ। ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕੱਲ੍ਹ ਵੀ ਰਸਤਾ ਨਹੀਂ ਸੀ ਰੋਕਿਆ ਔਰ ਅਗਾਂਹ ਵੀ ਕਿਸਾਨਾਂ ਦਾ ਜਿਹੜਾ
ਹਾਈਕੋਰਟ ਵੱਲੋਂ ਸ਼ੰਭੂ ਬਾਰਡਰ ਵਾਲਾ ਰਾਹ ਖੋਲ੍ਹੇ ਜਾਣ ਦੇ ਹੁਕਮ ਤੋਂ ਬਾਅਦ ਸਰਵਣ ਸਿੰਘ ਪੰਧੇਰ ਦਾ ਆਇਆ ਵੱਡਾ ਬਿਆਨ, ਦੇਖੋ ਕੀ ਕਿਹਾ।
ਮੈਂ ਸਰਵਣ ਸਿੰਘ ਪੰਧੇਰ, kisan ਮਜ਼ਦੂਰ ਸੰਘਰਸ਼ ਕਮੇਟੀ ਤੋਂ। ਜਿਹੜਾ ਮਾਨਯੋਗ highcourt ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ। ਦੇਖੋ, ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ highcourt ਨੇ, ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾਂ ਕੋਲੋਂ, ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ। ਜਿਹੜੀ ਸਾਡੀ ਮੁੱਢਲੀ ਪ੍ਰਤੀਕਿਰਿਆ ਵਾ, ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ highcourt ਨੇ ਕਿਹਾ ਵਾ ਵੀ ਇਹ ਬੈਰੀਕੇਡ ਖੋਲ੍ਹੇ ਜਾਣ। ਠੀਕ ਆ। ਦੇਖੋ, ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ, ਬੈਰੀਕੇਡਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ highcourt ਨੇ ਮੋਹਰ ਲਾਈ ਹੈਗੀ ਆ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ ਹੈ ਵੀ ਇੱਥੇ ਕੀ ਕਰਨਾ ਹੈਗਾ। ਇੱਕ ਹਫ਼ਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ, ਅਸੀਂ ਪਹਿਲੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ।
ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਡਿੰਗ ਹਟਾਉਣ ਦਾ, ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ, ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਣ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ। ਤੋ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ। ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕੱਲ ਵੀ ਰਸਤਾ ਨਹੀਂ ਸੀ ਰੋਕਿਆ ਔਰ ਗਾਂਹ ਵੀ ਕਿਸਾਨਾਂ ਦਾ ਜਿਹੜੇ
ਹਾਈਕੋਰਟ ਵੱਲੋਂ ਸ਼ੰਭੂ ਬਾਰਡਰ ਵਾਲਾ ਰਾਹ ਖੋਲ੍ਹੇ ਜਾਣ ਦੇ ਹੁਕਮ ਤੋਂ ਬਾਅਦ ਸਰਵਣ ਸਿੰਘ ਪੰਧੇਰ ਦਾ ਆਇਆ ਵੱਡਾ ਬਿਆਨ, ਦੇਖੋ ਕੀ ਕਿਹਾ।
ਮੈਂ ਸਰਵਣ ਸਿੰਘ ਪੰਧੇਰ, kisan ਮਜ਼ਦੂਰ ਸੰਘਰਸ਼ ਕਮੇਟੀ ਤੋਂ। ਜਿਹੜਾ ਮਾਨਯੋਗ highcourt ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ, ਦੇਖੋ, ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ highcourt ਨੇ, ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾਂ ਕੋਲੋਂ, ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ। ਜਿਹੜੀ ਸਾਡੀ ਮੁੱਢਲੀ ਪ੍ਰਤੀਕਿਰਿਆ ਵਾ, ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ highcourt ਨੇ ਕਿਹਾ ਵਾ ਵੀ ਇਹ ਬੈਰੀਕੇਡ ਖੋਲ੍ਹੇ ਜਾਣ, ਠੀਕ ਆ। ਦੇਖੋ, ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ, ਬੈਰੀਕੇਡਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ highcourt ਨੇ ਮੋਹਰ ਲਾਈ ਹੈਗੀ ਆ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ ਹੈ ਵੀ ਤੇ ਕੀ ਕਰਨਾ ਹੈਗਾ। ਇੱਕ ਹਫ਼ਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ, ਅਸੀਂ ਪਹਿਲੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ। ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਡਿੰਗ ਹਟਾਉਣ ਦਾ, ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ, ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਣ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ। ਤੋ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ। ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕੱਲ ਵੀ ਰਸਤਾ ਨਹੀਂ ਸੀ ਰੋਕਿਆ ਔਰ ਗਾਂਹ ਵੀ ਕਿਸਾਨਾਂ ਦਾ ਜਿਹੜੇ